ਮਾਨਯੋਗ ਮੰਤਰੀ ਸਾਹਿਬ ਜਿਹੜੇ ਉਹ ਤੁਹਾਡੇ ਮੇਨ ਗੇਟ ਤੇ ਆ ਚੁੱਕੇ ਨੇ, ਚੰਦ ਮਿੰਟਾਂ ਦੇ ਅੰਦਰ ਹੀ ਹੈ ਜਿਹੜੇ ਉਹ ਤੁਹਾਡੇ ਕੋਲ ਪਹੁੰਚ ਜਾਣਗੇ। ਸੋ ਬਹੁਤ ਹੀ ਭਾਗਾਂ ਭਰਿਆ ਖੁਸ਼ੀਆਂ ਵਾਲਾ ਦਿਨ ਹੈ ਕਿ ਸਾਡੇ ਇਸ ਸਕੂਲ ਦੇ ਵਿੱਚ ਹੈ ਜਿਹੜੇ ਉਹ ਮਾਨਯੋਗ ਮੰਤਰੀ ਸਾਹਿਬ ਪਹੁੰਚੇ ਨੇ। ਜੋ ਅਸੀਂ ਜਿੱਥੇ ਨਿੱਘਾ ਜੀ ਆਇਆਂ ਨੂੰ ਕਹਿੰਦੇ ਹਾਂ, ਉੱਥੇ ਇਹ ਸਿੱਖਿਆ ਦੀਆਂ ਗ੍ਰਾਂਟਾਂ ਦੇ ਜਿਹੜੇ ਬੱਚੇ ਕਰਦੇ ਨੇ, ਉਹ ਕਦੇ ਅਸੀਂ ਸੋਚਦੇ ਸੀ ਕਿ ਸ਼ਾਇਦ ਇੱਕ ਸਰਕਾਰ ਇੱਕ ਜਿਹੜੀ ਹੈ ਆਪਣੀ ਪੀਰੀਅਡ ਦੌਰਾਨ ਇੱਕ ਕਮਰਾ ਜਾਂ ਦੋ ਕਮਰਿਆਂ ਦੀ ਉਸਾਰੀ ਕਰ ਦੇਵੇਗੀ। ਸੋ ਨੰਨੇ ਮੁੰਨੇ ਬੱਚੇ ਜਿਹੜੇ ਤਾੜੀਆਂ ਮਾਰ ਕੇ ਸਵਾਗਤ ਕਰੋ ਪੁੱਤਰੋ, ਆਪਾਂ ਰਹਿਣਾ ਪਿੱਛੇ ਹੀ ਹੈ ਪੁੱਤ, ਇਹ ਰਸਤੇ ਦੇ ਪਿੱਛੇ ਰਹਿਣਾ। ਤੇ ਮੈਂ ਬੇਨਤੀ ਕਰਾਂ ਆਪਣੇ ਉੱਚ ਅਧਿਕਾਰੀਆਂ ਨੂੰ, ਮੈਡਮ ਰਚਨਾ ਕਟਿਆਲ ਜੀ, ਰਾਣਾ ਜੀ, ਉਹ ਪੱਖਾ ਭਾਵੇਂ ਸਾਈਡ ਤੇ ਹੀ ਕਰ ਲਓ। ਪਹਿਲਾਂ ਇਹ ਅਸੀਂ ਸੁਨਿਸ਼ਚਿਤ ਕਰ ਲਈਏ ਕਿ ਜਿੱਥੇ ਉਹ ਜਿਹੜਾ ਅੱਜ ਉਦਘਾਟਨੀ ਸਮਾਗਮ ਹੈ, ਉਹਦਾ ਪੱਥਰ ਹੈ ਜਿਹੜਾ, ਉਹਦੇ ਉੱਤੋਂ ਪਰਦਾ ਹਟਾਇਆ ਜਾਣਾ। ਸੋ ਇਹ ਲੋਕ ਅਰਪਣ ਅੱਜ ਪੱਥਰ ਹੋ ਰਿਹਾ। ਸੋ ਨਿੱਕੇ ਨਿੱਕੇ ਬੱਚੇ ਆ ਜਿਹੜੇ ਉਹ ਮਾਨਯੋਗ ਮੰਤਰੀ ਸਾਹਿਬ ਜੀ ਦਾ ਫੁੱਲਾਂ ਦੇ ਨਾਲ ਸਵਾਗਤ ਕਰਦੇ ਹੋਏ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਿੱਖਿਆ ਵਿਭਾਗ ਦੇ ਸਭ ਤੋਂ ਉੱਚ ਅਧਿਕਾਰੀ ਸਾਡੇ ਕੋਲ ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਅਸੀਂ ਇੱਥੇ ਆਉਣ ਤੇ ਨਿੱਘਾ ਜੀ ਆਇਆਂ ਨੂੰ ਕਹਿੰਦੇ ਹਾਂ। ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਮੈਡਮ ਆ ਜਾਓ। ਸੀਗੇ ਉਹ ਲੋਕ ਅਰਪਣ ਕੀਤੇ ਜਾ ਰਹੇ ਨੇ। ਸੋ ਬਹੁਤ ਹੀ ਜ਼ਿਆਦਾ ਆਪਾਂ ਜਿਹੜਾ ਹੈ ਉਹ ਖੁਸ਼ ਦਿਲੀ ਨਾਲ ਜਿਹੜਾ ਆਪਾਂ ਸਵਾਗਤ ਕਰੀਏ। ਆਪਣੇ ਸਟਾਫ ਨੂੰ ਬੇਨਤੀ ਹੈ, ਸਾਡਾ ਸਟਾਫ ਵੀ ਅੱਗੇ ਹੋ ਜਾਵੇ, ਕਿਉਂਕਿ ਸਾਡੇ ਸਟਾਫ ਨੇ ਵੀ ਮੰਤਰੀ ਸਾਹਿਬ ਨੇ ਬੜੀ ਮਿਹਨਤ ਕੀਤੀ ਹੈ ਤੇ ਹਰ ਸਾਲ ਕੁਝ ਨਾ ਕੁਝ ਬੱਚੇ ਜਿਹੜੇ ਕਦੇ ਨਵੋਦਿਆ ਕਦੇ ਕਿਸੇ ਨਾ ਕਿਸੇ ਪਾਸੇ ਜ਼ਰੂਰ ਸਿਲੈਕਟ ਹੋ ਜਾਂਦੇ ਨੇ। ਸੋ ਇਸ ਸਮੁੱਚਾ ਸਟਾਫ ਵੀ ਵਧਾਈ ਦਾ ਪਾਤਰ ਹੈ। ਤੇ ਮੈਂ ਬੇਨਤੀ ਕਰਦਾ ਸਰਪੰਚ ਸਾਹਿਬ ਨੂੰ ਕਿ ਸਰਜੀਤ ਸਿੰਘ ਜੀ ਮੰਤਰੀ ਸਾਹਿਬ ਜੀ ਦੇ ਨਾਲ ਆ ਕੇ ਸੁਸ਼ੋਭਿਤ ਹੋਵੋ ਤੇ ਡਿਪਟੀ ਡੀਓ ਮੈਡਮ ਜੀ ਸਾਡੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਅੱਗੇ ਸਟੇਜ ਤੇ ਆ ਜਾਣ। ਸੋ ਇਹ ਜਿਹੜੇ ਇੰਤਜ਼ਾਰ ਦੇ ਪਲ ਸੀਗੇ ਉਹ ਖਤਮ ਹੋ ਗਏ ਨੇ। ਕੁਝ ਸਾਲ ਪਹਿਲਾਂ ਇੱਕ ਆਮ ਗੱਲ ਚੱਲਦੀ ਸੀਗੀ ਕਿ ਸਾਨੂੰ ਇੱਕ ਮੌਕਾ ਦਿਓ, ਤੁਸੀਂ ਮੌਕਾ ਦਿੱਤਾ ਜਿਹਦਾ ਰਿਜ਼ਲਟ ਅੱਜ ਤੁਹਾਡੇ ਸਾਹਮਣੇ ਹੈ। ਸਕੂਲਾਂ ਦੀ ਨੁਹਾਰ ਬਦਲੀ ਹੋਈ ਹੈ। ਤੁਸੀਂ ਕਿਸੇ ਵੀ ਸਕੂਲ ਦੇ ਵਿੱਚ ਜਾਵੋ ਤਾਂ ਤੁਹਾਨੂੰ ਕਿਸੇ ਨਾ ਕਿਸੇ ਸਕੂਲ ਦੇ ਵਿੱਚ ਕੋਈ ਵੀ ਕੰਮ ਹੋਵੇ, ਭਾਵੇਂ ਚਾਰ ਦੀਵਾਰੀ ਦਾ ਹੋਵੇ, ਭਾਵੇਂ ਕਿਸੇ ਟਾਇਲਟ ਦੀ ਰਿਪੇਅਰ ਹੋਵੇ, ਭਾਵੇਂ ਉਹ ਕਮਰਿਆਂ ਦੀ ਉਸਾਰੀ ਹੋਵੇ, ਕੁਝ ਨਾ ਕੁਝ ਸਾਰੇ ਹੀ ਪੰਜਾਬ 'ਚ ਚੱਲ ਰਿਹਾ। ਇਹ ਇਕੱਲੀ ਗੱਲ ਨਹੀਂ ਹੈ ਕਿ ਮੰਤਰੀ ਸਾਹਿਬ ਜੀ ਨੇ ਸਿਰਫ ਆਪਣਾ ਹਲਕਾ ਹੀ ਦੇਖਿਆ, ਇਹਨਾਂ ਨੂੰ ਇੱਕ ਤਹਈਆ ਕਰ ਲਿਆ ਕਿ ਮੈਂ ਆਪਣੇ ਹਲਕੇ ਨੂੰ ਸੋਨੇ ਦੀ ਚਿੜੀ ਵਾਂਗ ਬਣਾ ਦੇਵਾਂ। ਨਹੀਂ, ਸਾਡੇ ਕਿਉਂਕਿ ਮੈਨੂੰ ਵੀ ਪੱਚੀ ਛੱਬੀ ਸਾਲ ਹੋ ਗਏ ਸਰਵਿਸ ਕਰਦੇ ਨੂੰ, ਸਾਡੇ ਜਿਹੜੇ ਦੋਸਤ ਹੈ ਉਹ ਅੰਮ੍ਰਿਤਸਰ ਵੀ ਨੇ, ਫਾਜ਼ਿਲਕੇ ਵੀ ਨੇ, ਗੁਰਦਾਸਪੁਰ ਵੀ ਨੇ। ਜਦੋਂ ਕਦੇ ਫੋਨ ਕਰੀਏ ਤਾਂ ਆਮ ਤੌਰ ਤੇ ਕਹਿ ਦਿੰਦੇ ਆ ਸਾਡੇ ਤਾਂ ਯਾਰ ਅੱਜ ਲੈਂਟਰ ਪੈਣਾ ਜਾਂ ਸਾਡੇ ਟਾਇਲਟ ਦੀ ਇੰਨੀ ਗ੍ਰਾਂਟ ਆਈ ਹੋਈ ਹੈ। ਮੈਂ ਮੰਤਰੀ ਸਾਹਿਬ ਜੀ ਨੂੰ ਦੱਸਣਾ ਚਾਹਨਾ ਕਿ ਸਾਡੇ ਕੋਲ ਸ਼ਿਖਾ ਮੈਡਮ ਜੀ ਇੱਥੇ ਇਕੱਲੇ ਹੀ ਕੰਮ ਕਰਦੇ ਸੀਗੇ, ਪਰ ਇਹਨਾਂ ਨੇ ਵੀ ਕਦੇ ਹੌਸਲਾ ਨਹੀਂ ਢਾਇਆ। ਜਦੋਂ ਵੀ ਕਦੇ ਗ੍ਰਾਂਟ ਆਈ ਹੈ ਤਾਂ ਖਿੜੇ ਮੱਥੇ ਕਿਹਾ ਕਿ ਅਸੀਂ ਇਹ ਜਿਹੜੀ ਇਹ ਗ੍ਰਾਂਟ ਹੈ ਉਹਨੂੰ ਖਰਚ ਦੇਵਾਂਗੇ। ਜਦ ਕਿ ਆਮ ਤੌਰ ਤੇ ਲੰਬਾ ਜਿਹੜਾ ਇੱਕ ਜੱਦੋ ਜਹਿਦ, ਇੱਕ ਬਿੱਲ ਲੈਣੇ, ਫਿਰ ਉਹ ਟਾਰਗੇਟ ਪੂਰੇ ਕਰਨੇ। ਸੋ ਜਿਹੜੀ ਇਹ ਸਰਕਾਰੀ ਬਿਲਡਿੰਗ ਹੈ ਇਹਨੂੰ ਬਣਾਉਣ ਦੇ ਲਈ ਕਾਫੀ ਲੰਬਾ ਜਿਹੜਾ ਸਾਨੂੰ ਇੱਕ ਤਜਰਬੇ ਤੋਂ ਗੁਜ਼ਰਨਾ ਪੈਂਦਾ। ਸੋ ਸਾਡੇ ਕੋਲ ਸਰਪੰਚ ਗ੍ਰਾਮ ਪੰਚਾਇਤ ਸਰਦਾਰ ਸਰਜੀਤ ਸਿੰਘ ਜੀ, ਸਮੁੱਚੀ ਪੰਚਾਇਤ ਸਰਦਾਰ ਜਸਵੰਤ ਸਿੰਘ ਜੀ, ਲਾਡੀ ਬੈਂਸ ਜੀ, ਸਾਬਕਾ ਸਰਪੰਚ ਸਰਦਾਰ ਇਕਬਾਲ ਸਿੰਘ ਜੀ, ਨਰਿੰਦਰ ਸਿੰਘ ਜੀ ਮਾਵੀ, ਹਰਪਾਲ ਸਿੰਘ ਜੀ, ਸਰਦਾਰ ਜਸਵੀਰ ਸਿੰਘ ਜੀ, ਸਰਦਾਰ ਹਰਜਾਬ ਸਿੰਘ ਜੀ ਤੇ ਉਹਨਾਂ ਦੇ ਨਾਲ ਹੋਰ ਸਾਡੇ ਪਿੰਡ ਦੇ ਪਤਵੰਤੇ ਸੱਜਣ ਸਰਦਾਰ ਗੁਰਮੁਖ ਸਿੰਘ ਜੀ, ਜਿਹੜੇ ਕਿ ਜਦੋਂ ਵੀ ਕਦੇ ਗੱਲ ਕਰੀਏ ਤੇ ਜ਼ਰੂਰ ਕਰਦੇ ਨੇ ਕਿ ਬਈ ਇਹ ਸਕੂਲ ਦਾ ਏਦਾਂ ਹੋ ਜਾਵੇ, ਆਹ ਹੋ ਜਾਵੇ। ਸਰਦਾਰ ਪੁਸ਼ਪਿੰਦਰ ਸਿੰਘ ਜੀ, ਮਨਦੀਪ ਸਿੰਘ ਜੀ ਰਿੰਕੂ, ਬਬਲੂ ਜੀ ਤੇ ਇਹਨਾਂ ਸਾਰਿਆਂ ਦਾ ਸਾਡੇ ਖਾਸ ਕਰ ਮਾਤਾਵਾਂ ਭੈਣਾਂ, ਕਿਉਂਕਿ ਮੰਤਰੀ ਸਾਹਿਬ ਅੱਜ ਕੱਲ੍ਹ ਕੰਮ ਚੱਲ ਰਿਹਾ ਵਢਾਈ ਗਾਹੀ ਦਾ, ਸੋ ਸਾਰੇ ਜਿਹੜੇ ਪੇਂਡੂ ਹੈ ਉਹ ਲੋਕ ਸਾਰੇ ਆਪਣੇ ਕੰਮਾਂ 'ਚ ਬਿਜ਼ੀ ਹੈ, ਪਰ ਫਿਰ ਵੀ ਸਮਾਂ ਕੱਢ ਕੇ ਇੱਥੇ ਆਏ ਆ। ਸੋ ਉਹਨਾਂ ਦੀ ਤੁਹਾਡੀ ਸਮੁੱਚੀ ਟੀਮ ਕਾਲੀਆ ਸਾਹਿਬ ਸਭ ਦਾ ਇੱਥੇ ਆਏ ਤੇ ਨਿੱਘਾ ਜੀ ਆਇਆਂ ਨੂੰ। ਅੱਜ ਤੱਕ ਇਹਨਾਂ ਨੂੰ ਜਿਹੜੇ ਹੈ ਉਹ ਸੱਤ ਲੱਖ ਤੇਤੀ ਹਜ਼ਾਰ ਰੁਪਏ ਜਿਹੜੇ ਉਹ ਪ੍ਰਾਪਤ ਹੋਏ ਆ ਸਕੂਲ ਦੇ। ਉਹਦੇ ਵਿੱਚ ਕਮਰੇ ਬਣਾਏ ਗਏ, ਟਾਇਲਟ ਦੀ ਰਿਪੇਅਰ ਹੋਈ ਹੈ ਜਾਂ ਇਸ ਪਾਸੇ ਚਾਰ ਦੀਵਾਰੀ ਕੀਤੀ ਗਈ ਹੈ। ਸੋ ਇਹ ਸਾਰਾ ਜਿਹੜਾ ਕੁਝ ਹੈ ਉਹ ਜਿਹੜੀ ਸ਼ਖਸੀਅਤ ਅੱਜ ਤੁਸੀਂ ਆਪਣੇ ਸਾਹਮਣੇ ਬੈਠੀ ਦੇਖ ਰਹੇ ਹੋ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ ਕਰਕੇ ਹੈ, ਜਿਨ੍ਹਾਂ ਨੇ ਕਿ ਇੱਕ ਨਿੱਜੀ ਦਿਲਚਸਪੀ ਲੈਂਦੇ ਹੋਏ ਕੱਲੇ ਕੱਲੇ ਪਿੰਡ ਦੇ ਵਿੱਚ ਹੈ ਜਿਹੜਾ ਮੈਂ ਕਹਿੰਦਾ ਟਿਪਸ ਤੇ ਗਿਣਿਆ ਹੁੰਦਾ ਇਹਨਾਂ ਨੇ ਕਿ ਕਿਹੜੇ ਪਿੰਡ ਦੇ ਵਿੱਚ ਕਿਹੜਾ ਕੰਮ ਕਿੱਥੇ ਚੱਲ ਰਿਹਾ, ਇੰਨੀ ਰੁਚੀ ਨਾਲ ਜਿਹੜਾ ਇਹ ਕੰਮ ਕਰ ਰਹੇ ਨੇ। ਸੋ ਮੈਂ ਬੇਨਤੀ ਕਰਾਂ ਮਾਨਯੋਗ ਮੰਤਰੀ ਸਾਹਿਬ ਜੀ ਨੂੰ, ਕਿਉਂਕਿ ਬਹੁਤ ਜ਼ਿਆਦਾ ਲੰਬਾ ਇੱਕ ਕੰਮ ਹੈ ਜਿਹੜਾ ਉਹ ਅੱਜ ਉਦਘਾਟਨ ਦਾ ਚੱਲ ਰਿਹਾ, ਸੋ ਸਮਾਂ ਘੱਟ ਹੋਣ ਕਰਕੇ ਮਾਨਯੋਗ ਮੰਤਰੀ ਸਾਹਿਬ ਜੀ ਨਿੱਘਾ ਜੀ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਆਪਣੇ ਪਿੰਡ ਮਹਿਰੋਲੀ ਵਿਖੇ ਸਾਰੇ ਹੀ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਪਿਆਰੇ ਬੱਚੇ, ਉਹਨਾਂ ਦੇ ਮਾਤਾ ਪਿਤਾ, ਸਰਪੰਚ ਸਾਹਿਬ, ਸਾਡੇ ਸਾਰਾ ਪੰਚਾਇਤ, ਬੰਤ ਵੀਰਾ, ਸੋਹਣ ਵੀਰਾ, ਸਾਡੇ ਸਾਰੇ ਟੀਮ, ਸਾਡੇ ਸਾਰੇ ਭਰਾ ਬੈਠੇ ਨੇ। ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਪਣੇ ਪੁੱਤ, ਆਪਣੇ ਭਰਾ ਨੂੰ ਦੋ ਹਜ਼ਾਰ ਬਾਈ ਚ ਇਸ ਮਹਾਨ ਗੁਰੂ ਸਾਹਿਬ ਦੀ ਧਰਤੀ ਤੋਂ ਵਿਧਾਇਕ ਬਣਾਇਆ। ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਮੈਂ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ ਤੇ ਸਿੱਖਿਆ ਦਾ ਮਹਿਕਮਾ ਮਿਲਿਆ। ਪੰਜਾਬ ਦਾ ਸਿੱਖਿਆ ਮੰਤਰੀ ਹੋਣਾ ਆਸਾਨ ਕੰਮ ਨਹੀਂ। ਇਸ ਨੂੰ ਇਸ ਮਹਿਕਮੇ ਨੂੰ ਧਰਨੇ ਵਾਲਾ ਮਹਿਕਮਾ ਸਮਝਿਆ ਜਾਂਦਾ ਸੀ, ਪਰ ਅਸੀਂ ਦਿਨ ਰਾਤ ਮਿਹਨਤ ਕਰਕੇ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਸਿੱਖਿਆ ਕ੍ਰਾਂਤੀ ਚੱਲੀ। ਅੱਜ ਸਕੂਲਾਂ ਦੀ ਦਿੱਖ ਬਦਲ ਗਈ, ਸਕੂਲਾਂ 'ਚ ਪੜ੍ਹਨ ਵਾਲੇ ਬੱਚਿਆਂ ਦਾ ਆਤਮ ਵਿਸ਼ਵਾਸ 'ਚ ਫਰਕ ਆਇਆ। ਸਾਡੇ ਟੀਚਰਸ ਨੂੰ ਜੋ ਸਨਮਾਨ ਚਾਹੀਦਾ ਸੀ, ਸਾਡੇ ਅਧਿਆਪਕਾਂ ਨੂੰ ਉਹ ਸਨਮਾਨ ਮਿਲਿਆ ਸਾਡੇ ਅਧਿਆਪਕਾਂ ਨੂੰ। ਬਹੁਤ ਸਾਰੇ ਟੀਚਰਾਂ ਦੀ ਨਵੀਂ ਭਰਤੀ ਹੋਈ ਹੈ। ਆਪ ਜੀ ਦੇ ਸਕੂਲ ਦੇ ਵਿੱਚ ਵੀ ਨਵਾਂ ਨੌਜਵਾਨ ਟੀਚਰ ਜਿਹੜਾ ਹੈ ਉਸਨੇ ਜੁਆਇਨ ਕੀਤਾ। ਇਹੀ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। ਵੱਡੇ ਸਕੂਲਾਂ 'ਚ ਕੈਂਪਸ ਮੈਨੇਜਰ, ਸਿਕਿਉਰਿਟੀ ਗਾਰਡ, ਚਾਰ ਦੀਵਾਰੀ, ਉਹ ਸਭ ਕੁਝ ਆ ਚੁੱਕਿਆ। ਇਸ ਦੇ ਨਾਲ ਹੀ ਪੂਰੇ ਪੰਜਾਬ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਸਰਕਾਰ ਨੇ ਤਹੱਈਆ ਕਰ ਲਿਆ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਲੱਕ ਤੋੜਨਾ ਹੈ ਤੇ ਜਿੰਨੇ ਵੱਡੇ ਸਮਗਲਰ ਹੈ, ਵੱਡੇ ਛੋਟੇ, ਜਾਂ ਇਸ ਵਕਤ ਉਹ ਜੇਲ੍ਹਾਂ 'ਚ ਹੈ ਜਾਂ ਫਰਾਰ ਹੈ, ਤੇ ਤੁਹਾਡੇ ਨਾਲ ਵਾਅਦਾ ਹੈ ਕਿ ਜਿਨ ਜਿਨ ਲੋਕਾਂ ਨੇ ਇਸ ਗੰਦੇ ਧੰਦੇ ਤੋਂ ਪੈਸੇ ਬਣਾਏ ਹੈ, ਆਪਣੀ ਕੋਠੀਆਂ ਬਣਾਈਆਂ, ਹਵੇਲੀਆਂ ਬਣਾਈਆਂ, ਉਹ ਸਾਰੀਆਂ ਕੋਠੀਆਂ ਹਵੇਲੀਆਂ ਢਾਵਾਂਗੇ ਤਾਂ ਕਿ ਪੰਜਾਬ ਦੀ ਜਵਾਨੀ ਬਚ ਸਕੇ। ਨਾਲ ਹੀ ਮੈਂ ਆਪ ਜੀ ਦੇ ਪਿੰਡ ਨੂੰ ਇਹ ਵੀ ਦੱਸ ਦੇਵਾਂ ਕਿ ਅੱਜ ਸਰਪੰਚ ਸਾਹਿਬ ਤੇ ਪੰਚਾਇਤ ਨੂੰ ਬੁਲਾਇਆ, ਸਾਰੇ ਅਫਸਰ ਹੋਣਗੇ ਨੰਗਲ, ਤੇ ਇਹਨਾਂ ਨੂੰ ਇਹ ਆਖਿਆ ਕਿ ਜਿਹੜੇ ਪਿੰਡ ਦੇ ਮੇਨ ਕੰਮ ਹੈ ਨੰਬਰ ਇੱਕ, ਨੰਬਰ ਦੋ ਤੇ ਹੋਣ ਵਾਲੇ, ਉਹ ਪਿੰਡ ਨਾਲ ਸਲਾਹ ਕਰਕੇ ਲੈ ਕੇ ਆਓ ਤਾਂ ਕਿ ਉਹਨਾਂ ਦੇ ਸ਼ੁਰੂਆਤ ਪੰਜਾਹ ਕਰੋੜ ਦੇ ਲਗਭਗ ਦੀ ਸ਼ੁਰੂਆਤ, ਕੰਮਾਂ ਦੀ ਸ਼ੁਰੂਆਤ ਅਸੀਂ ਅਗਲੇ ਦਸ ਦਿਨਾਂ 'ਚ ਕਰਨੀ ਹੈ। ਤੇ ਨਾਲ ਹੀ ਜਿਹੜਾ ਤੁਹਾਡੇ ਪਿੰਡ ਦਾ ਗਰਾਊਂਡ ਹੈ ਉਸ ਦੇ ਪੈਸੇ ਵੀ ਆ ਗਏ, ਹਫਤੇ ਦਸ ਦਿਨ 'ਚ ਉਹਦਾ ਵੀ ਨੀਂਹ ਪੱਥਰ ਰੱਖ ਕੇ ਉਸ ਦੇ ਕੰਮ ਦੀ ਸ਼ੁਰੂਆਤ ਕਰਾਂਗੇ। ਉਸ ਦੇ ਨਾਲ ਸਾਡੇ ਕਈ ਪਿੰਡਾਂ ਨੂੰ, ਲਗਭਗ ਤਿੰਨ ਚਾਰ ਪਿੰਡਾਂ ਦੇ ਜਿਹੜਾ ਉਹ ਸਾਂਝਾ ਗਰਾਊਂਡ ਬਣ ਜਾਊਗਾ। ਮੈਂ ਹਮੇਸ਼ਾ ਹੀ ਆਪਣੀ ਗ੍ਰਾਂਟਾਂ 'ਚੋਂ ਤੁਹਾਡੇ ਪਿੰਡ ਨੂੰ ਸਭ ਤੋਂ ਵੱਧ ਪੈਸੇ, ਸਰਪੰਚ ਸਾਹਿਬ ਬੰਤ ਵੀਰਾ ਹਮੇਸ਼ਾ ਲੜ ਕੇ ਸਾਡੇ ਨਾਲ ਲੈ ਜਾਂਦੇ ਆ ਪੈਸੇ, ਤੇ ਹੋਰ ਵੀ ਜੋ ਜੋ ਤੁਹਾਡੀ ਡਿਮਾਂਡਸ ਹੋਣਗੀਆਂ ਪੂਰੀਆਂ ਕਰਾਂਗੇ। ਆਪ ਸਭ ਦਾ ਇੱਕ ਵਾਰੀ ਦੁਬਾਰਾ ਸਾਡੇ ਸਾਰੇ ਸਕੂਲ ਦੇ ਸਟਾਫ ਦਾ, ਸਾਰੇ ਸਿੱਖਿਆ ਮਹਿਕਮੇ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਭ ਆਏ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਮਾਨਯੋਗ ਸਿੱਖਿਆ ਮੰਤਰੀ ਸਾਹਿਬ।